ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਹੋਰ ਸਾਰੇ ਵੀ ਠੀਕ ਠਾਕ ਜੀ? ਇਹ ਨਾ ਭਰਾਵੋ ਸਾਵਾ ਤਿਹੱਤਰ ਜ਼ੀਰੋ ਇੱਕ ਝੋਨਾ ਤੇ ਅੱਜ ਸਪਰੇਅ ਕਰਾਉਣ ਦੇ ਆ, ਤੇ ਇੱਥੇ ਦੱਸਦੇ ਕਿਹੜੀ ਸਪਰੇਅ ਕਰਾਉਣ ਦੇ ਆ। ਉਦਾਂ ਨਾ ਅਸੀਂ ਸਪਰੇਅ ਕਰਾਉਂਦੇ ਹੁੰਦੇ ਸ਼ਾਮੀ, ਪਰ ਹੁਣ ਨਾ ਮੌਸਮ ਅੱਜ ਬੜਾ ਵਧੀਆ ਹੈ, ਠੀਕ ਹੀ ਤੇ ਚੱਲਣ ਦੇ ਹੀ ਆ, ਤੇ ਕਰਕੇ ਅੱਜ ਕਰਾਉਣ ਦੇ ਆ। ਇੱਕ ਨਾਲੇ ਝੋਨੇ ਵਾਹਵਾ ਆ ਗਏ ਸੀ ਗੋਬ ਦੇ ਵਿੱਚ, ਤੇ ਸਾਰੀ ਸਪਰੇਅ ਸ਼ਾਮ ਦੇ ਟਾਈਮ ਜੇ ਕਰਾਉਂਦੇ ਫਿਰ ਲੇਟ ਹੁੰਦਾ ਹੈ ਕੰਮ, ਸੂਤਰ ਨਹੀਂ ਹੁੰਦਾ। ਤੇ ਚਲੋ ਮੌਸਮ ਠੀਕ ਆ, ਉਦਾਂ ਅਸੀਂ ਜੇ ਜ਼ਿਆਦਾ ਵੀ ਹੋਵੇ ਨਾ ਕੋਈ, ਮੰਨ ਲਓ ਵੀ ਜ਼ਿਆਦਾਤਰ ਝੋਨਾ ਗੋਭ 'ਚ ਹੀ ਹੋਵੇ, ਸਪਰੇਅ ਮੰਨ ਲਓ ਹੁੰਦੀ ਨਾ ਹੋਵੇ, ਫਿਰ ਅਸੀਂ ਤੜਕੇ ਤੜਕੇ ਨੌ ਵਜੇ ਤੱਕ ਕਰਾ ਦਿੰਦੇ ਹੁੰਦੇ ਆ ਤੇ ਉਧਰੋਂ ਸ਼ਾਮਾਂ ਨੂੰ। ਪਰ ਅੱਜ ਮੌਸਮ ਠੰਡਾ ਤਾਂ ਕਰਕੇ ਲੱਗੇ ਆ। ਤੇ ਸਾਵਾ ਤਿਹੱਤਰ ਜ਼ੀਰੋ ਇੱਕ ਝੋਨਾ, ਇਹ ਨਾ ਜਿਹੜੀ ਸਟੇਜ ਪਹਿਲਾਂ ਵਿਖਾ ਦਿੰਦੇ ਸਪਰੇਅ ਦੀ, ਬਿਲਕੁਲ ਸਹੀ ਸਟੇਜ। ਕਈ ਭਰਾ ਕਹਿ ਦਿੰਦੇ ਆ ਕਿ ਝੋਨੇ ਨਿਸਰੇ ਤੋਂ ਕਰਨੀ ਚਾਹੀਦੀ ਹੈ, ਕੋਈ ਭਰਾ ਕਹਿੰਦਾ ਦਸ ਪਰਸੈਂਟ ਨਿਸਰਿਆ ਹੋਵੇ, ਕਈ ਭਰਾ ਕਹਿੰਦੇ ਪੰਦਰਾਂ ਪਰਸੈਂਟ ਨਿਸਰਿਆ ਹੋਵੇ, ਪਰ ਜਿਹੜੀ ਬਿਲਕੁਲ ਸਹੀ ਸਟੇਜ ਹੈ ਨਾ ਉਹ ਦੱਸਦੇ ਆ। ਆਹ ਵੇਖੋ ਜੀ, ਆਹ ਪਾਈਪ ਪੂਰੀ ਫੁੱਲ ਗਈ ਹੈ, ਮੁੰਜਰ ਕੋਈ ਨਿਕਲੀ ਨਹੀਂ ਹਾਲੇ ਤੱਕ। ਜਿਹੜਾ ਬੂਟਾ ਆਪਾਂ ਵੇਖ ਲਈਏ ਬਸ ਮੁੰਜਰ ਆਹ ਵੇਖੋ ਉੱਪਰ ਤੱਕ ਐ ਤਿਆਰ ਆ। ਆਹ ਗੋਭਾਂ ਪੂਰੀਆਂ ਫੁੱਲੀਆਂ, ਕਿਤੋਂ ਕਿਤੋਂ ਜਿਵੇਂ ਆਹ ਮੁੰਜਰ ਵੇਖੋ ਹੁਣ ਪਾਟਣ ਦਈ ਹੈ, ਮੁੰਜਰ ਨਿਕਲਣੀ। ਇਹ ਸਟੇਜ ਤੇ ਆਪਾਂ ਸਪਰੇਅ ਕਰਾਉਣੀ ਆ, ਚਾਹੇ ਫੰਗੀਸਾਈਡ, ਇਨਸੈਕਟੀਸਾਈਡ ਕੋਈ ਵੀ ਲਾ ਲਓ। ਜਿਹੜੀ ਆਪਾਂ ਕਰਾਉਣੀ ਕੋਈ ਤੱਤਾਂ ਵਾਲੀ, ਉਹ ਲਾ ਲਓ ਕਿ ਆਪਾਂ ਕਰਾ ਦੇਣੀ ਆ ਕੋਈ ਇਦੋਂ ਚਾਰ ਕੁ ਦਿਨ ਪਹਿਲੋਂ, ਉਹ ਅਸੀਂ ਕਰਾਤੀ ਆ। ਤੇ ਉਹ ਤੇ ਚਲੋ ਆਪਾਂ ਅੱਗੇ ਵੀ ਦੱਸਿਆ ਸੀ ਜੀ ਜਿਹੜੀ ਜਿਹੜੀ ਕਰਾਈ ਆ, ਤੇ ਹੁਣ ਜਿਹੜੀ ਜਿਹੜੀ ਕਰਾਉਂਦੇ ਆ ਉਹ ਵੀ ਤੁਹਾਨੂੰ ਦੱਸਦੇ ਆ। ਪਾਣੀ ਅਸੀਂ ਲਾਉਂਦੇ ਆ ਇਹਦਾ ਪਰ ਏਕੜ ਦੇ ਹਿਸਾਬ ਨਾਲ ਇੱਕ ਸੌ ਪਚੱਤਰ ਲੀਟਰ, ਸੱਤ ਭੁੰਡਿਆ ਲਾਈ ਜਾਂਦੇ ਆ ਇੰਜਨ ਵਾਲੇ, ਇੱਕ ਸੌ ਪਚੱਤਰ ਲੀਟਰ ਏਕੜ ਦੇ ਹਿਸਾਬ ਨਾਲ ਪਾਣੀ ਲਾਉਂਦੇ ਆ ਇਹ 'ਚ, ਕਿਉਂਕਿ ਫੰਗੀਸਾਈਡ ਸਪਰੇਅ ਆ, ਪਾਣੀ ਡੇਢ ਸੌ ਤੋਂ ਦੋ ਸੌ ਲੀਟਰ ਦੇ ਵਿੱਚ ਵਿੱਚ ਲੱਗੇ ਫੇਰ ਹੀ ਨਜ਼ਾਰਾ ਵੱਜਦਾ ਜੀ। ਤੇ ਝੋਨੇ ਦੀ ਰੰਗਤ ਐ ਪੂਰਾ ਵਧੀਆ। ਤੇ ਜਿਹੜੀ ਸਪਰੇਅ ਆਪਾਂ ਨੂੰ ਹਮੇਸ਼ਾ ਹੀ ਜਦੋਂ ਝੋਨਾ ਆਪਣਾ ਗੋਭ 'ਚ ਹੀ ਆਉਣਾ ਆ ਗਿਆ ਉਦੋਂ ਹੀ ਕਰਾਉਣੀ ਚਾਹੀਦੀ। ਜਦੋਂ ਝੋਨਾ ਪੰਜ ਪਰਸੈਂਟ, ਦਸ ਪਰਸੈਂਟ, ਪੰਦਰਾਂ ਪਰਸੈਂਟ ਨਿਸਰ ਆਉਂਦਾ ਉਦੋਂ ਕੋਈ ਫਾਇਦਾ ਨਹੀਂ, ਕਿਉਂਕਿ ਜਦੋਂ ਪਹਿਲੋਂ ਸਪਰੇਅ ਹੋ ਗਈ ਤੇ ਮੁੰਜਰ ਮੰਜਰ ਜਿਹੜੀ ਸਭ ਐ ਨਰੋਈ ਨਿਕਲ ਆਉਂਦੀ ਪੂਰੀ ਵਧੀਆ। ਤੇ ਸਪਰੇਅ ਹੁਣ ਤੁਹਾਨੂੰ ਦੱਸਦੇ ਆ ਇਹ ਨਾ, ਜਿਵੇਂ ਸਪਰੇਅ ਚਲੋ ਤੁਹਾਨੂੰ ਦਵਾਈ ਵਿਖਾਉਂਦੇ ਆ ਕਿ ਮੁੰਜਰ ਨਿਕਲਣ ਤੋਂ ਪਹਿਲਾਂ ਪਹਿਲਾਂ ਫਿਰ ਮੁੰਜਰ ਨਰੋਈ ਵਧੀਆ। ਜੇ ਮੁੰਜਰ ਨੂੰ ਬਿਮਾਰੀ ਪੈ ਗਈ ਉਹ ਤੋਂ ਬਾਅਦ ਆਪਾਂ ਸਪਰੇਅ ਕੀਤੀ ਤੇ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਕਰਕੇ ਨਿਸਰਨ ਤੋਂ ਪਹਿਲਾਂ ਹੀ ਜਿਹੜੀ ਸਪਰੇਅ ਹੋ ਜੇ ਉਹਦੇ ਰਿਜ਼ਲਟ ਮਿਲਦੇ ਪੂਰੇ ਟੌਪ ਦੇ ਆ, ਸੌ ਪਰਸੈਂਟ ਰਿਜ਼ਲਟ ਮਿਲਦੇ। ਤੇ ਪਾਣੀ ਫੰਗੀਸਾਈਡ ਜਿਹੜੀ ਆਪਾਂ ਕਰਨੀ, ਪਾਣੀ ਇਹਦਾ ਘੱਟੋ ਘੱਟ ਡੇਢ ਸੌ ਤੋਂ ਦੋ ਸੌ ਲੀਟਰ ਦੇ ਵਿੱਚ ਲਾਵੇ। ਅਸੀਂ ਚਲੋ ਇੱਕ ਸੌ ਪਚੱਤਰ ਲੀਟਰ ਲਾਉਂਦੇ ਹਾਂ, ਸੱਤ ਪੰਪਾਂ ਲਾਉਂਦੇ ਹਾਂ। ਤੇ ਜਿਹੜੀ ਦਵਾਈ ਆ, ਦਵਾਈ ਇੱਕ ਤੇ ਅਸੀਂ ਕਰਦੇ ਆ ਕਟਾਣਾ, ਠੀਕ ਹੈ ਜੀ। ਇਹ ਫਲੂਬੈਂਡਾਮਾਈਡ ਵਾਲਾ ਟੈਕਨੀਕਲ ਦਾਣੇਦਾਰ ਦੇ ਵਿੱਚ ਡਬਲਯੂ ਜੀ ਫਾਰਮ 'ਚ। ਇੱਕ ਅਸੀਂ ਪਾਉਂਦੇ ਆ ਨਾਲ ਅਜੌਕਸੀ ਪਲੱਸ ਟੈਬੂ ਸ਼ਾਨ, ਇਹ ਵੀ ਬਾਈ ਨੇਮ ਨਹੀਂ ਪਾਉਂਦਾ, ਅਜੌਕਸੀ ਟੈਬੂ। ਇੱਕ ਨਾਲ ਪਾਉਂਦੇ ਆ ਬੀ ਐਲ ਬੀ ਤੋਂ ਵਰਤਦੇ ਹੁੰਦੇ ਆ ਕਾਫੀ ਜਲਦੀ, ਬੈਕਟਾ ਬਾਈ, ਠੀਕ ਆ। ਇੱਕ ਹੀ ਸਪਰੇਅ ਹੋਣੀ ਆਖਰੀ ਝੋਨੇ ਨੂੰ। ਤੇ ਤੇਲੇ ਵਾਸਤੇ ਇਹਨੂੰ ਪਾਉਂਦੇ ਆ ਮਿੱਡਾ। ਚਲੋ ਮਿੱਡਾ ਬਾਸਮਤੀਆਂ ਦੇ ਤੇ ਹੈਗੀ ਆ ਬੈਨ, ਉਹ ਤੇ ਨਹੀਂ ਪਾਉਣੀ ਚਾਹੀਦੀ, ਪਰ ਝੋਨੇ ਦੇ ਅਸੀਂ ਮਿੱਡਾ ਪਾਉਂਦੇ ਆ ਕਿਉਂਕਿ ਮਿੱਡਾ ਨਾਲ ਦੇ ਰਿਜ਼ਲਟ ਨਹੀਂ ਹੈਗੇ। ਚਲੋ ਜਿਹੜਾ ਕਾਲਾ ਤੇਲਾ ਹੋ ਗਿਆ ਜਾਂ ਉਹਨਾਂ ਦੇ ਤੇ ਦਵਾਈਆਂ ਹੈ ਨਾ ਵੱਖਰੀਆਂ, ਪਰ ਜਿਹੜਾ ਹੁਣ ਸਮੇਂ ਦੀ ਲੋੜ ਦੇ ਹਿਸਾਬ ਨਾਲ, ਜਿਵੇਂ ਹੁਣ ਤੇ ਜਿੱਥੇ ਮਿੱਡਾ ਹੋ ਗਈ, ਮਿੱਡਾ ਨਾ ਚਲੋ ਦਵਾਈ ਬੈਨ ਹੋ ਗਈ ਆ ਬਾਸਮਤੀਆਂ ਦੇ, ਪਰ ਇਹਦੇ ਰਿਜ਼ਲਟ ਬਹੁਤ ਟੌਪ ਦੇ ਝੋਨੇ ਦੇ ਆਪਾਂ ਕਰ ਸਕਦੇ ਹਾਂ, ਕੋਈ ਚੱਕਰ ਨਹੀਂ ਆ। ਤੇ ਜਿੱਥੇ ਇਹ ਹੋ ਗਈ ਨਾ ਤੇ ਉੱਥੇ ਟਿੱਡੇ ਵਾਲੀ ਦਵਾਈ ਵੱਖਰੀ ਪਾਉਣ ਦੀ ਲੋੜ। ਇਹਦੇ ਰਿਜ਼ਲਟ ਵੀ ਤੁਸੀਂ ਵੇਖਿਓ ਲੰਬੇ ਆਉਣਗੇ ਵੀ ਪੈ ਜਾਂਦੀ। ਤੇ ਅਮਿੱਡਾ ਵੀ ਅਸੀਂ ਪਾਉਂਦੇ ਆ ਸਤਾਰਾਂ ਪਰਸੈਂਟ ਵਾਲੀ ਐਸ ਐਲ ਜਿਹੜੀ ਆਉਂਦੀ ਆ, ਉਹ ਕਈ ਵਾਰ ਅਸੀਂ ਉਹ ਵੀ ਵਰਤਦੇ ਹੁੰਦੇ ਆ, ਜਿਹੜੀ ਐਡਮਾਇਰ ਵਾਲਾ ਟੈਕਨੀਕਲ ਆ, ਸੱਤਰ ਪਰਸੈਂਟ ਮਿੱਡਾ ਆਉਂਦੀ ਪਾਊਡਰ ਫਾਰਮ 'ਚ, ਉਹ ਵੀ ਪਾਉਂਦੇ। ਹੁਣ ਇਹਦੀ ਡੋਜ਼ ਦੱਸ ਦਈਏ, ਜਿਹੜੀ ਦਵਾਈਆਂ ਦੀ ਡੋਜ਼ ਆ ਨਾ, ਡੋਜ਼ ਅਸੀਂ ਜਿਹੜੀ ਤੇ ਹੈਗੀ ਆ ਥਿਊਬੈਂਟਾਮਾਈਡ ਵਾਲਾ ਟੈਕਨੀਕਲ, ਇਹ ਅਸੀਂ ਦਾਣੇਦਾਰ ਦੇ ਵਿੱਚ ਇਹ ਅਸੀਂ ਕਦੀ ਵੀ ਪੰਜਾਹ ਗ੍ਰਾਮ ਤੋਂ ਵੱਧ ਨਹੀਂ ਪਾਇਆ ਏਕੜ ਦਾ, ਪੰਜਾਹ ਗ੍ਰਾਮ ਤੋਂ। ਕਈ ਭਰਾ ਸੌ ਸੌ ਪਾਈ ਜਾਂਦੇ, ਦੁਕਾਨਦਾਰ ਵੀ ਸੌ ਸੌ ਪਵਾਈ ਜਾਂਦੇ, ਪਰ ਇਹ ਪੰਜਾਹ ਗ੍ਰਾਮ ਹੀ ਫੁੱਲ ਰਿਜ਼ਲਟ ਦਿੰਦਾ। ਜਿਹੜੀ ਹੈਗੀ ਆ ਅਜੋਕਸੀ ਟੈਬੂ, ਉਹ ਅਸੀਂ ਪਾਉਂਦੇ ਆ ਤਿੰਨ ਸੌ ਤੇਤੀ ਐਮ ਐਲ ਪਰ ਏਕੜ ਦੀ। ਜਿਹੜੀ ਬੈਕਟ ਵਾਈਪ ਆ, ਉਹ ਪਾਉਂਦੇ ਆ ਸੱਤ ਸੌ ਐਮ ਐਲ ਪਰ ਏਕੜ ਦੀ, ਠੀਕ ਆ ਜੀ। ਜਿਹੜੀ ਆਪਣੀ ਤੇਲੇ ਵਾਲੀ ਆ ਮਿੱਡਾ, ਉਹ ਪਾਉਂਦੇ ਆ ਜ਼ੀਰੋ ਪੁਆਇੰਟ ਪੰਜ ਐਮ ਐਲ ਪਰ ਲੀਟਰ ਪਾਣੀ ਦੀ। ਜੇ ਲਾ ਲਓ ਕਿ ਆਪਾਂ ਇੱਕ ਸੌ ਸੱਤਰ ਲੀਟਰ ਪਾਣੀ ਲਾਉਂਦੇ ਆ, ਇੱਕ ਸੌ ਪਝੱਤਰ ਲੀਟਰ, ਤੇ ਯਾਨੀ ਕਿ ਅੱਸੀ ਐਮ ਐਲ ਉਹਦੀ ਡੋਜ਼ ਅਸੀਂ ਪਾਉਂਦੇ ਆ। ਜ਼ੀਰੋ ਪੁਆਇੰਟ ਪੰਜ ਐਮ ਐਲ ਯਾਨੀ ਕਿ ਅੱਧਾ ਐਮ ਐਲ ਉਹਦੀ ਡੋਜ਼ ਆ ਪਰ ਏਕੜ ਦੇ ਹਿਸਾਬ ਨਾਲ। ਤੇ ਸਵਾ ਤਿਹੱਤਰ ਜ਼ੀਰੋ ਇੱਕ ਝੋਨਾ ਜੀ, ਇਹ ਤੇ ਆਉਂਦੀ ਸਪਰੇਅ। ਪਹਿਲੀ ਸਪਰੇਅ ਤੇ ਆਪਾਂ ਕੀਤੀ ਸੀ, ਉਹਦੀ ਆਪਾਂ ਵੀਡੀਓ ਪਾਈ ਸੀ ਜਿਹੜੀ ਕੀਤੀ। ਇਹ ਹੁਣ ਦੂਸਰੀ ਸਪਰੇਅ ਤੇ ਆਖਰੀ ਸਪਰੇਅ ਆ। ਹੁਣ ਇਹਨਾਂ ਨੂੰ ਲੋੜ ਨਹੀਂ ਪੈਣੀ, ਹਰ ਸਾਲ ਇੱਕ ਹੀ ਕਰੀਦੀ ਇੱਥੇ ਗੋਭ ਤੇ ਆਣ ਕੇ। ਇੱਥੇ ਤੱਤਾਂ ਵਾਲੀ ਤੇ ਚਲੋ ਅਸੀਂ ਵੱਖਰੀ ਕਰਾਉਂਦੇ ਹੀ ਕਰਾਉਂਦੇ ਹਰ ਸਾਲ। ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ ਬਹੁਤ ਬਹੁਤ।